ਬੇਸ਼ੱਕ ਅਜੋਕੇ ਯੁੱਗ ਦੇ ਵਿੱਚ ਸਟੈਂਡਰਡ ਦੀ, ਹਾਈ-ਫਾਈ ਦੀ ਦੁਨੀਆ ਦੇ ਚੱਲਦਿਆਂ ਲੋਕ ਵਿਆਹਾਂ ਸ਼ਾਦੀਆਂ ਤੇ ਲੱਖਾਂ ਰੁਪਏ ਜਿਹੜੇ ਨੇ ਲਗਾ ਦਿੰਦੇ ਨੇ, ਪਰ ਲੱਖਾਂ ਰੁਪਏ ਲਾਉਣ ਦੇ ਬਾਵਜੂਦ ਵਿਆਹ ਸਮਾਗਮ ਜਿਹੜੇ ਰਚਾਏ ਜਾਂਦੇ ਨੇ, ਇਹਦੇ ਵਿੱਚ ਖਾਸ ਕਰਕੇ ਜੇਕਰ ਸਟਾਲਾਂ ਦੀ ਗੱਲ ਕੀਤੀ ਜਾਵੇ ਜਾਂ ਰੋਟੀ ਦੇ ਪਕਵਾਨ ਦੀ ਗੱਲ ਕੀਤੀ ਜਾਵੇ, ਤਾਂ ਰਿਸ਼ਤੇਦਾਰ ਖਾਸ ਕਰਕੇ ਅਹਿਮੀਅਤ ਦਿੰਦੇ ਨੇ ਕਿ ਰੋਟੀ ਦਾ ਟੇਸਟ ਕਿਸ ਤਰ੍ਹਾਂ ਦਾ ਸੀ ਤੇ ਸਟਾਲਾਂ ਦਾ ਟੇਸਟ ਕਿਸ ਤਰ੍ਹਾਂ ਦਾ ਸੀ। ਸਟਾਲ ਚਾਹੇ ਗੋਲ ਗੱਪਿਆਂ ਦੇ ਹੋਣ, ਚਾਹੇ ਟਿੱਕੀ ਦੇ ਹੋਣ, ਚਾਹੇ ਫਾਸਟ ਫੂਡ ਦੇ ਹੋਣ, ਚਾਹੇ ਕੋਈ ਹੋਰ ਸਟਾਲ ਹੋਣ, ਖਾਸ ਕਰਕੇ ਰਿਸ਼ਤੇਦਾਰਾਂ ਦੀ ਜਾਂ ਔਰਤਾਂ ਦੀ, ਮਹਿਲਾਵਾਂ ਦੀ ਜਿਹੜੀ ਨਜ਼ਰ ਹੁੰਦੀ ਆ, ਉਹ ਜ਼ਿਆਦਾਤਰ ਜਿਹੜੀ ਇਹਨਾਂ ਸਟਾਲਾਂ ਤੇ ਹੁੰਦੀ ਆ ਕਿ ਇੰਨੇ ਵੱਡੇ ਪ੍ਰਬੰਧ, ਇੰਨੇ ਵੱਡੇ ਔਰਗਨਾਈਜ਼ ਲੱਖਾਂ ਦੇ ਜੋ ਕੀਤੇ ਹੋਏ ਨੇ ਰਿਸ਼ਤੇਦਾਰਾਂ ਨੇ, ਸਮੇਂ ਦੇ ਹਾਣੀ ਬਣਨ ਵਾਸਤੇ, ਸਮੇਂ ਦਾ ਸਟੈਂਡਰਡ ਜਿਹੜਾ ਵਾ ਉਹ ਹਾਈ-ਫਾਈ ਕਰਨ ਵਾਸਤੇ, ਤੇ ਰੋਟੀ ਦੇ ਟੇਸਟ ਕਿਸ ਤਰ੍ਹਾਂ ਦੇ ਨੇ। ਤੇ ਜੇਕਰ ਰੋਟੀ ਦਾ ਟੇਸਟ ਜਾਂ ਸਟਾਲਾਂ ਦਾ ਟੇਸਟ ਚੰਗਾ ਨਾ ਲੱਗੇ ਤੇ ਰਿਸ਼ਤੇਦਾਰਾਂ ਵੱਲੋਂ ਜਿਹੜੇ ਆ ਉਹ ਤੰਜ ਕੱਸਣੇ ਜਿਹੜੇ ਆ ਉਹ ਸੁਭਾਵਿਕ ਬਣ ਜਾਂਦੇ ਨੇ। ਸੋ ਜੇਕਰ ਗੱਲ ਕੀਤੀ ਜਾਵੇ ਅਜੋਕੇ ਸਮੇਂ ਦੇ ਵਿੱਚ, ਜਿਵੇਂ ਪ੍ਰਾਚੀਨ ਸਮੇਂ ਦੇ ਵਿੱਚ ਜਦੋਂ ਕਿਸੇ ਦੇ ਘਰ ਦੇ ਵਿੱਚ ਕੋਈ ਵਿਆਹ ਸਮਾਗਮ ਹੁੰਦਾ ਸੀ ਤੇ ਪਰਿਵਾਰ ਚਿੰਤਾ ਦੇ ਆਲਮ ਦੇ ਵਿੱਚ ਹੁੰਦਾ ਸੀ ਕਿ ਇਹਦੇ ਪ੍ਰਬੰਧ ਏਡੇ ਵੱਡੇ ਨੇ, ਕਿਵੇਂ ਕਰਨੇ ਨੇ। ਦਿਨ ਰਾਤ ਜਿਹੜੇ ਮਾਪੇ ਨੇ, ਧੀ ਦਾ ਵਿਆਹ ਹੋਵੇ ਜਾਂ ਪੁੱਤਰ ਦਾ, ਉਹਨਾਂ ਨੂੰ ਨੀਂਦ ਨਹੀਂ ਸੀ ਆਉਂਦੀ ਹੁੰਦੀ। ਪਰ ਅਜੋਕੇ ਸਮੇਂ ਦੇ ਵਿੱਚ ਕੈਟਰਿੰਗ ਦੇ ਯੁੱਗ ਦੇ ਚੱਲਦਿਆਂ ਇਹ ਸਾਰਾ ਕੁਝ ਜਿਹੜਾ ਸੁਖਾਲਾ ਹੋ ਗਿਆ, ਈਜ਼ੀ ਹੋ ਗਿਆ, ਕਿਉਂਕਿ ਕੈਟਰਿੰਗ ਦੀ ਜੇ ਪ੍ਰਬੰਧ ਨੇ, ਇਹਦੇ ਨਾਲ ਪਰਿਵਾਰ ਦੀ ਜਿਹੜੀ ਕਿਤੇ ਨਾ ਕਿਤੇ ਜਿਹੜੀ ਜ਼ਿੰਮੇਵਾਰੀ ਹੈ ਇੱਕ ਤਰ੍ਹਾਂ ਦੀ ਖਤਮ ਹੋ ਜਾਂਦੀ ਹੈ। ਕੇਵਲ ਤੇ ਕੇਵਲ ਪਰਿਵਾਰ ਵੱਲੋਂ ਜੋ ਤਿਆਰ ਹੋ ਕੇ ਜੋ ਪੈਲਸ ਆ, ਪੈਲਸ ਦੇ ਵਿੱਚ ਕੇਵਲ ਤੇ ਕੇਵਲ ਐਂਟਰੀ ਹੀ ਕਰਨੀ ਹੁੰਦੀ ਆ ਤੇ ਆ ਕੇ ਜੋ ਵੀ ਪਕਵਾਨ ਤਿਆਰ ਹੁੰਦੇ ਉਹ ਚੈੱਕ ਕਰਨੇ ਹੁੰਦੇ ਆ। ਸੋ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਕੈਟਰਿੰਗ ਦੀ ਦੁਨੀਆ ਦੇ ਵਿੱਚ ਜਾਣੇ ਜਾਂਦੇ, ਡਿਸਟ੍ਰਿਕਟ ਗੁਰਦਾਸਪੁਰ ਦੀ ਗੱਲ ਕਰਾਂਗੇ ਕਿ ਬੇਦੀ ਵੈਡਿੰਗ ਪਲੈਨਰ ਵਾਲੇ ਜਿਹੜੇ ਉਹ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਜਿਵੇਂ ਕੈਟਰਿੰਗ ਦੇ ਜੋ ਵਪਾਰੀ ਨੇ, ਇਸ ਕਾਰੋਬਾਰ ਨਾਲ ਜੁੜੇ ਹੋਏ ਨੇ, ਉਹ ਲੱਖਾਂ ਰੁਪਏ ਜਿਹੜੇ ਨੇ ਉਹ ਬਟੋਰ ਲੈਂਦੇ ਨੇ, ਪਰ ਇਸ ਦੇ ਬਾਵਜੂਦ ਵੀ ਸਟਾਲਾਂ ਦੇ ਜਾਂ ਰੋਟੀ ਦੇ ਪਕਵਾਨ ਦੇ ਟੇਸਟ ਕਈ ਵਾਰੀ ਜਿਹੜੇ ਨੇ ਉਹ ਕਿਰਕਿਰੇ ਹੁੰਦੇ ਨੇ। ਪਰ ਇਹਨਾਂ ਦੀ ਜਿੱਥੇ ਹੱਥ ਦੀ ਕਲਾ ਹੈ ਕਿ ਇਹਨਾਂ ਵੱਲੋਂ ਪ੍ਰਬੰਧ ਕੀਤੇ ਹੋਏ ਸਟਾਲ ਜਿਹੜੇ ਨੇ ਬਹੁਤ ਹੀ ਟੇਸਟ ਹੁੰਦੇ ਨੇ, ਲਾਜਵਾਬ ਹੁੰਦੇ ਨੇ, ਕੁਆਲਿਟੀ ਵੀ ਉਹਨਾਂ ਦੀ ਜਿਹੜੀ ਆ, ਉਹਨਾਂ ਦੀ ਵੀ ਚਰਚਾਵਾਂ ਜਿਹੜੀ ਆ, ਪ੍ਰਸ਼ੰਸਾਵਾਂ ਆਮ ਲੋਕਾਂ 'ਚ ਜਿਹੜੀਆਂ ਸੁਣਨ ਨੂੰ ਮਿਲਦੀਆਂ ਨੇ। ਉਹਨਾਂ ਦੇ ਇਸ ਸੰਬੰਧ ਦੇ ਵਿੱਚ ਕੀ ਤਜਰਬੇ ਨੇ? ਤੇ ਦੂਸਰਾ, ਜਿਵੇਂ ਲੱਖਾਂ ਰੁਪਏ ਕੈਟਰਿੰਗ ਵਾਲੇ ਜਿਹੜੇ ਉਹ ਲੈ ਜਾਂਦੇ ਨੇ ਵਿਆਹਾਂ ਸ਼ਾਦੀਆਂ 'ਚ, ਤੇ ਇਹਨਾਂ ਦੇ ਰੇਟ ਵੀ ਬੜੇ ਵਾਜਬ ਨੇ, ਘੱਟ ਨੇ। ਗੱਲਬਾਤ ਕਰ ਲਾਂਗੇ ਕਿ ਇਹਨਾਂ ਦੇ ਰੇਟ ਇਵੇਂ ਕਿਵੇਂ ਇਹਨਾਂ ਨੂੰ ਵਾਰਾ ਖਾ ਜਾਂਦੇ ਨੇ, ਇੰਨੇ ਘੱਟ ਰੇਟ ਦੇ ਵਿੱਚ, ਕਹਿਣ ਦਾ ਮਤਲਬ ਇਹ ਵੱਡੇ ਵੱਡੇ ਪ੍ਰੋਗਰਾਮ ਕਿਵੇਂ ਫੜ ਲੈਂਦੇ ਨੇ। ਸੋ ਸਭ ਤੋਂ ਪਹਿਲਾਂ ਨਿਰਲੇਪ ਟੀਵੀ ਤੇ ਬੇਦੀ ਜੀ, ਤੁਹਾਡਾ ਹਾਰਦਿਕ ਸਵਾਗਤ ਹੈ।
ਸੋ ਅਸੀਂ ਗੱਲ ਕਰ ਰਹੇ ਸੀ ਕਿ ਇੰਨੇ ਘੱਟ ਰੇਟ ਦੇ ਵਿੱਚ ਤੁਸੀਂ ਇੰਨੇ ਇੰਨੇ ਜਿਹੜੇ ਵੱਡੇ ਪ੍ਰਬੰਧ ਕੀਤੇ ਹੁੰਦੇ ਨੇ, ਜਿਵੇਂ ਅੱਜ ਦਾ ਇਹ ਪ੍ਰੋਗਰਾਮ ਆ ਜਿਹੜਾ ਇਸ ਰਿਜ਼ੋਰਟ ਦੇ ਵਿੱਚ ਆ, ਇੱਥੇ ਅਸੀਂ ਦੇਖ ਰਹੇ ਹਾਂ ਕਿ ਹਾਈ ਫਾਈ ਕੁਆਲਿਟੀ ਦੇ ਸਟਾਲ ਨੇ ਤੇ ਇਹ ਇੰਨੇ ਘੱਟ ਰੇਟ ਦੇ ਵਿੱਚ ਵਾਰਾ ਕਿਵੇਂ ਖਾ ਜਾਂਦੇ ਨੇ ਤੁਹਾਨੂੰ?
ਪਹਿਲੀ ਤਾਂ ਸਰ ਗੱਲ ਇੱਦਾਂ ਹੈ ਜੀ, ਅਸੀਂ ਜਿਹੜਾ ਮਤਲਬ ਫੰਕਸ਼ਨ ਅਰੇਂਜਮੈਂਟ ਕਰਨਾ ਹੁੰਦਾ ਨਾ, ਜੇ ਬੰਦਾ ਕੋਈ ਆਪ ਲੇਬਰ ਤੇ ਵੀ ਕੰਮ ਕਰਾਊਗਾ ਨਾ, ਉਹਦੇ ਤੋਂ ਵੀ ਸਸਤਾ ਬਜਟ ਵਿੱਚ ਕੰਮ ਹੋਏਗਾ।
ਜੀ ਜੀ।
ਭਲਾ ਕਿਉਂ ਵੀ ਇਹਦੇ ਵਿੱਚ ਸਾਡੇ ਸਟਾਲ, ਫਰੂਟ ਸ਼ੋਪ, ਮੋਕਟੇਲ ਬਾਰ, ਇਹਦਾ ਸਾਰਾ ਸੈੱਟ ਸਾਡਾ ਆਪਣਾ ਤਿਆਰ ਕੀਤਾ ਦਾ।
ਠੀਕ ਹੈ ਜੀ।
ਜਿਹਦੇ ਤੇ ਗਾਹਕ ਤੇ ਜ਼ਿਆਦਾ ਬੋਟਮ ਨਹੀਂ ਪੈਂਦਾ ਹੈਗਾ।
ਠੀਕ ਹੈ ਜੀ।
ਅਸੀਂ ਉਹ ਵੀ ਨਹੀਂ ਕਹਿੰਦੇ ਹੈਗੇ ਵੀ ਅਸੀਂ ਪਹਿਲੇ ਉਹਦੀ ਹੀ ਕਸਰ ਕੱਢੀਏ ਤੇ ਬਾਅਦ 'ਚ ਗਾਹਕ ਨਾਲ ਕਹੀਏ ਵੀ ਆਪਣਾ ਪ੍ਰੋਫਿਟ ਵੱਖਰਾ ਕਰੀਏ, ਉਹ ਹਿਸਾਬ ਕਿਤਾਬ ਨਹੀਂ ਹੈਗਾ।
ਠੀਕ ਹੈ ਜੀ।
ਅਸੀਂ ਉਹਦੇ ਵਿੱਚੋਂ ਹੀ ਆਪਣਾ ਪ੍ਰੋਫਿਟ ਐਡਜਸਟਮੈਂਟ ਕਰ ਲਈਦਾ।
ਠੀਕ ਹੈ ਜੀ।
ਹਾਂਜੀ।
ਵੈਸੇ ਤੇ ਚਰਚਾਵਾਂ ਇਹ ਵੀ ਚੱਲਦੀਆਂ ਨੇ, ਕੁਝ ਵੀਰ ਨੇ ਜਿਹੜੇ ਇਹਨਾਂ ਕਾਰੋਬਾਰਾਂ ਦੇ ਨਾਲ ਜੁੜੇ ਹੋਏ ਨੇ, ਉਹ ਕਹਿੰਦੇ ਸਾਨੂੰ ਲੱਖਾਂ ਰੁਪਏ ਬਚਦੇ ਨੇ ਇਹਨਾਂ ਕਾਰੋਬਾਰਾਂ ਦੇ ਵਿੱਚ। ਤੇ ਤੁਹਾਡਾ ਇਸ ਸਬੰਧ ਦੇ ਵਿੱਚ ਕੀ ਵਿਚਾਰ ਹੈ ਕਿ ਕਿੰਨਾ ਕੁ ਬੈਨੀਫਿਟ ਹੈਗਾ ਇਹਨਾਂ ਕਾਰੋਬਾਰਾਂ 'ਚ?
ਬੈਨੀਫਿਟ ਦੀ ਗੱਲ ਤੇ ਹੈ ਹੀ ਨਹੀਂ ਹੈਗੀ ਜੀ। ਅਸੀਂ ਤੇ ਗਾਹਕ ਨੂੰ ਕਹਿੰਦੇ ਆ ਵੀ ਸਾਨੂੰ ਸਾਡੀ ਮਿਹਨਤ ਚਾਹੀਦੀ ਹੈ।
ਮਿਹਨਤ ਚਾਹੀਦੀ ਹੈ।
ਮਿਹਨਤ ਤੇ।
ਠੀਕ ਹੈ ਜੀ।
ਤੇ ਅਸੀਂ ਇੰਨਾ ਚੈਲੰਜ ਕਰਦੇ ਹਾਂ, ਗਾਹਕ ਨੂੰ ਆਪ ਕਹਿੰਦੇ ਆ ਵੀ ਤੁਹਾਡਾ ਕੰਮ ਜਿਹੜਾ ਤੁਹਾਡਾ, ਤੁਸੀਂ ਆਪਣਾ ਆਪਣਾ ਐਸਟੀਮੇਟ ਲਾ ਲਓ ਤੁਸੀਂ, ਉਹਦੇ ਨਾਲੋਂ ਘੱਟ ਬਜਟ, 10-20 ਹਜ਼ਾਰ ਘੱਟ ਬਜਟ 'ਚ ਹੀ ਕੰਮ ਹੋਏਗਾ, ਵੱਧ ਬਜਟ 'ਤੇ ਕੰਮ ਨਹੀਂ ਹੋਏਗਾ।
ਜੀ, ਜੀ। ਠੀਕ ਹੈ ਜੀ।
ਹਰ ਬੰਦੇ ਦਾ ਐਸਟੀਮੇਟ ਹੁੰਦਾ ਆਪਣਾ, ਹਰ ਬੰਦਾ ਪਤਾ ਹੁੰਦਾ ਵੀ ਸਾਡਾ ਇੰਨਾ ਐਸਟੀਮੇਟ ਹੈ, ਅਸੀਂ ਇੰਨਾ ਇੰਨਾ ਖਰਚਾ ਕਰਨਾ।
ਹਾਂਜੀ।
ਬਟ ਜਦੋਂ ਅਸੀਂ ਵਿੱਚ ਇਨਕਲੂਡ ਹੋਵਾਂਗੇ, ਇੱਕ ਉਹਨਾਂ ਦੀ ਟੈਨਸ਼ਨ ਫ੍ਰੀ ਕਰ ਦਾਂਗੇ।
ਹਾਂਜੀ, ਹਾਂਜੀ।
ਠੀਕ ਹੈ ਜੀ।
ਟੈਨਸ਼ਨ ਦੀ ਤੁਸੀਂ ਗੱਲ ਕੀਤੀ, ਜਿਵੇਂ ਅਸੀਂ ਭੂਮਿਕਾ ਦੇ ਵਿੱਚ ਪਹਿਲਾਂ ਵੀ ਕਿਹਾ ਕਿ ਕਿਸੇ ਦੀ ਧੀ ਦਾ ਵਿਆਹ ਹੋਵੇ ਜਾਂ ਪੁੱਤ ਦਾ ਵਿਆਹ ਹੋਵੇ, ਤਾਂ ਮਹੀਨਾ ਮਹੀਨਾ ਪਹਿਲਾਂ ਪੁਰਾਣੇ ਸਮੇਂ 'ਚ ਜਿਹੜੇ ਮਾਪੇ ਸੀ ਸੁੱਕਣੇ ਪਏ ਹੁੰਦੇ ਸੀ ਕਿ ਪ੍ਰਬੰਧ ਕਿਵੇਂ ਕਰਨੇ। ਇਹ ਕੈਟਰਿੰਗ ਦੀ ਦੁਨੀਆ ਦੇ ਚੱਲਦਿਆਂ ਲੋਕਾਂ ਦੀਆਂ ਚਿੰਤਾਵਾਂ, ਫਿਕਰ ਵੀ ਘਟੇ ਨੇ।
ਹਾਂਜੀ, ਮੈਂ ਕਿਹਾ ਜੀ ਉਹ ਤਾਂ ਟੈਨਸ਼ਨ ਖਤਮ ਹੋ ਗਈ ਦੀ ਹੁਣ।
ਜੀ, ਜੀ।
ਉਹ ਤਾਂ ਕੰਮ ਹੀ ਖਤਮ ਹੋ ਗਿਆ ਹੁਣ।
ਕੰਮ ਹੀ ਖਤਮ ਹੋ
ਹੁਣ ਤੇ ਕਸਟਮਰ ਨੇ ਹੁਣ ਤਿਆਰ ਹੋ ਕੇ ਆਉਣਾ।
ਤਿਆਰ ਹੋ ਕੇ ਆਉਣਾ ਪੈਲਸ।
ਬਟ ਅਸੀਂ ਗੱਲ ਕਰਦੇ ਹਾਂ ਬਜਟ ਦੀ, ਗਾਹਕ ਡਬਲ ਮਾਈਂਡ ਹੁੰਦਾ ਵੀ ਯਾਰ ਅਸੀਂ ਜੇ ਕੈਟਰਿੰਗ ਕਰਾਵਾਂਗੇ ਸਾਡੇ ਇੰਨੇ ਪੈਸੇ ਖਰਚ ਹੋਣਗੇ, ਇੰਨੇ ਪੈਸੇ ਖਰਚ ਆ। ਸਾਡੀ ਉਹ ਗੱਲ ਨਹੀਂ ਹੈਗੀ।
ਠੀਕ ਹੈ ਜੀ।
ਸਾਡੀ ਉਹ ਗੱਲ ਨਹੀਂ ਹੈਗੀ। ਮੈਂ ਕਹਿੰਦਾ ਵੀ ਕਸਟਮਰ ਆਪਣਾ ਹਿਸਾਬ ਕਿਤਾਬ ਦੇਖੇ, ਆਪਣੀ ਮੈਨਿਊ ਬਣਾਇਆ ਹੁੰਦਾ ਹੈ ਵੀ ਸਾਡਾ ਇੰਨਾ ਬਜਟ ਹੈ, ਅਸੀਂ ਉਹ ਤੋਂ ਘੱਟ ਬਜਟ ਵਿੱਚ ਕੰਮ ਕਰਕੇ ਦੇਣਾ ਉਹਨਾਂ ਨੂੰ।
ਸੋ ਅਸੀਂ NIRLEP TV ਦੇ ਕੈਮਰੇ ਦੀ ਅੱਖ ਰਾਹੀਂ, ਜਿਵੇਂ ਤੁਸੀਂ ਮੋਬਾਈਲ ਸਕਰੀਨ ਦੇ ਉੱਤੇ ਤਸਵੀਰਾਂ ਚੱਲਦੀਆਂ ਦੇਖ ਰਹੇ ਹੋ, ਕਿਧਰੇ ਟਿੱਕੀਆਂ ਦੇ ਸਟਾਲ ਲੱਗੇ ਹੋਏ ਨੇ, ਪਕੌੜਿਆਂ ਦੇ ਸਟਾਲ ਲੱਗੇ ਹੋਏ ਨੇ, ਫਰੂਟ ਚਾਟ ਦੇ ਜਿਹੜੇ ਸਟਾਲ ਲੱਗੇ ਹੋਏ ਨੇ, ਮਟਰੀ ਕੁਲਚਾ ਵਗੈਰਾ, ਜਿਵੇਂ ਨਵੀਆਂ ਆਈਟਮਾਂ ਨੇ, ਜਿਵੇਂ ਦਿੱਲੀ ਸਾਈਡ ਤੇ, ਬੰਬੇ ਸਾਈਡ ਤੇ ਆਈਟਮਾਂ ਮਟਰੀ ਕੁਲਚਾ ਵਗੈਰਾ ਦੇਖੀਦਾ ਸੀ, ਤੇ ਇੱਥੇ ਫਸਟ ਟਾਈਮ ਤੋਂ ਇਸ ਪੈਲਸ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਤੇ ਇੱਥੇ ਇੱਕ ਸਵਾਲ ਕਰਨਾ ਇਹ ਵੀ ਬਣਦਾ ਕਿ ਜਿਵੇਂ ਇਹਨਾਂ ਸਟਾਲਾਂ ਦੇ ਉੱਤੇ ਡੇਅਰੀ ਪ੍ਰੋਡਕਟ ਦੀ ਵਰਤੋਂ ਕੀਤੀ ਜਾਂਦੀ, ਜਿਹਦੇ ਦਹੀਂ ਦੀ ਕੀਤੀ ਜਾਂਦੀ ਆ, ਦੁੱਧ ਦੀ ਕੀਤੀ ਜਾਂਦੀ ਆ, ਤੇ ਦੁੱਧ ਦਾ ਬ੍ਰਾਂਡ ਖਾਸ ਕਰਕੇ ਜਿਹੜਾ ਉਹ ਕਿਹੜਾ ਵਰਤ ਰਹੇ ਹੋ?
ਸਾਡਾ ਸਰ ਦੁੱਧ ਦਾ ਬ੍ਰਾਂਡ ਜਿਹੜਾ ਮਦਰ ਡੇਅਰੀ ਹੋ ਗਿਆ।
ਜੀ, ਜੀ, ਜੀ।
ਹਾਂਜੀ।
ਆਪਣਾ ਅਮੂਲ ਦਾ ਹੋ ਗਿਆ।
ਅਮੂਲ ਹੋ ਗਿਆ।
ਹਾਂਜੀ, ਉਹ ਬਾਕੀ ਗਾਹਕ ਦੀ ਡਿਮਾਂਡ ਤੇ ਆ, ਪਰ ਵਰਤਣਾ ਹੀ ਡਿਮਾਂਡ ਬ੍ਰਾਂਡ ਹੀ ਹੈ।
ਬ੍ਰਾਂਡ ਹੀ ਵਰਤਣਾ।
ਬ੍ਰਾਂਡ ਹੀ ਵਰਤਣਾ।
ਠੀਕ ਹੈ, ਜਿਵੇਂ ਦਹੀਂ ਆਮ ਤੌਰ ਤੇ ਵਿਆਹਾਂ ਸ਼ਾਦੀਆਂ ਦੇ ਵਿੱਚ ਜਿਵੇਂ ਕੈਟਰਿੰਗ ਦੇ ਕੁਝ ਸੋਚ ਹੁੰਦੀ ਹੈ ਕਿ ਸਾਨੂੰ ਪੈਸੇ ਵੱਧ ਬਚ ਜਾਣ, ਸਪਰੇਟਾ ਜਾਂ ਘਟੀਆ ਕੁਆਲਿਟੀ ਦਾ ਵੀ ਕਈ ਲੋਕ ਜਿਹੜੇ ਉਹ ਵਰਤ ਕੇ ਇੱਕ ਖਾਨਾ ਪੂਰਤੀ ਕਰ ਦਿੰਦੇ ਨੇ।
ਨਹੀਂ, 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 ਨਹੀਂ ਜੀ, ਇਹੋ ਜਿਹੀ ਗੱਲ ਨਹੀਂ। ਸਾਡਾ ਬ੍ਰਾਂਡਡ ਸੌਦਾ ਚੱਲਣਾ, ਫੁੱਲ ਫੈਟ ਵਾਲਾ ਚੱਲਣਾ।
ਠੀਕ ਹੈ।
ਦੁੱਧ ਵੀ ਅਸੀਂ ਜਿਹੜਾ ਕੌਫੀ ਵਿੱਚ ਯੂਜ਼ ਕਰਦੇ ਹਾਂ, ਗ੍ਰੀਨ ਜਾਂ ਰੈੱਡ ਪੈਕਟ ਯੂਜ਼ ਕਰੀਦਾ।
ਠੀਕ ਹੈ, ਠੀਕ ਹੈ।
ਪੈਕਟ ਵਾਲਾ ਹੀ ਗਾਹਕ ਦੇ ਸਾਹਮਣੇ ਖੋਲ੍ਹ ਕੇ ਫੇਰ ਯੂਜ਼ ਕਰੀਦਾ।
ਸੋ ਅੱਜ ਜਿਹੜਾ ਜਿਵੇਂ ਇੱਥੇ ਮੇਹਰ ਚੰਦ ਰੋਡ ਗੁਰਦਾਸਪੁਰ ਦੇ ਉੱਪਰ ਦਾ ਮਾਈਨਰ ਰਿਜ਼ੋਰਟ ਦੇ ਵਿੱਚ ਤੁਹਾਡੇ ਵੱਲੋਂ ਪ੍ਰਬੰਧ ਕੀਤੇ ਗਏ ਨੇ, ਇਹ ਇੱਥੇ ਦੇ ਜਿਹੜੇ ਸਟਾਲ ਨੇ, ਖਾਸ ਕਰਕੇ ਇਹਦੇ ਵਿੱਚ ਇੱਕ ਟਿੱਕੀ ਦੀ ਕੁਆਲਿਟੀ ਜਾਂ ਪਕੌੜਿਆਂ ਦੀ ਕੁਆਲਿਟੀ ਅਸੀਂ ਆਪ ਦੇਖੀ ਹੈ ਕਿ ਉਹਨਾਂ ਦੇ ਵਿੱਚ ਕਿਤੇ ਤੇਲ ਦੂਰ ਦੁਰਾਡੇ ਵੀ ਨਜ਼ਰ ਨਹੀਂ ਆਉਂਦਾ, ਇੰਨੀ ਵਧੀਆ ਕੁਆਲਿਟੀ ਜਿਹੜੀ ਆ, ਕਿਉਂਕਿ ਨਜ਼ਰ ਤੋਂ ਪਤਾ ਲੱਗ ਜਾਂਦਾ ਕਿ ਕੁਆਲਿਟੀ ਕਿਸ ਤਰ੍ਹਾਂ ਦੀ ਆ। ਤੇ ਕੀ ਜਿਹੜੀ ਟਿੱਕੀ ਹੈ, ਇਹ ਕੋਈ ਵੱਖਰੇ ਢੰਗ ਨਾਲ ਬਣਾਉਂਦੇ ਹੋ ਤੁਸੀਂ?
ਦੇਖੋ ਜੀ, ਪਹਿਲੀ ਗੱਲ ਤੇ ਟਿੱਕੀ ਜਿਹੜੀ ਆ, ਅਸੀਂ ਬਣਾਉਣ ਦਾ ਤਰੀਕਾ ਅਲੱਗ ਹੁੰਦਾ।
ਜੀ, ਜੀ, ਜੀ।
ਸਾਡੇ ਕੋਲ ਮੁੰਡੇ
ਇਹਦੇ ਵਾਸਤੇ ਤੇਲ ਜਾਂ ਰਿਫਾਈਨਡ ਜਾਂ ਕੀ ਯੂਜ਼ ਕਰਦੇ?
ਨਹੀਂ, ਨਹੀਂ, ਉਹ ਦੇਸੀ ਘਿਓ 'ਚ ਬਣਨੀ ਹੈ ਜੀ ਟਿੱਕੀ।
ਅੱਛਾ ਜੀ, ਵਾਹ ਜੀ ਵਾਹ, ਦੇਸੀ ਘਿਓ 'ਚ ਬਣ ਰਿਹਾ।
ਹਾਂਜੀ, ਹਾਂਜੀ, ਟਿੱਕੀ ਜਿਹੜੀ ਦੇਸੀ ਘਿਓ 'ਚ ਬਣਨੀ ਹੈ ਜੀ।
ਅੱਛਾ ਜੀ।
ਹਾਂਜੀ, ਹਾਂਜੀ। ਪਾਪੜੀ ਚਾਟ ਜਿਹੜੀ ਸਾਡਾ ਦਹੀਂ ਹੈਂਗ ਕਰਕੇ ਪਹਿਲੇ ਉਹਨੂੰ ਫਿਲਟਰ ਕਰਕੇ, ਫਿਰ ਉਹਦੇ ਵਿੱਚ ਕਰੀਮ ਵਗੈਰਾ ਲਾਚੀ ਲੂਚੀ ਪਾ ਕੇ ਫਿਰ ਉਹ
ਯਾਨੀ ਇਹ ਪ੍ਰਬੰਧ ਤੁਸੀਂ ਹੱਥੀਂ ਕਰਦੇ, ਆਪਣੇ ਪ੍ਰਬੰਧ ਆ ਸਾਰੇ ਤੁਹਾਡੇ?
ਹਾਂਜੀ, ਹਾਂਜੀ, ਇਹ ਸਾਰੇ ਸਟਾਲ ਆਪਣੇ ਬਣਾਏ ਹੋਏ ਆ ਜੀ। ਅਸੀਂ ਤੇ ਗਾਹਕ ਬੰਦੇ ਨੂੰ ਲੇਬਰ ਦੇਣੀ ਬਸ।
ਲੇਬਰ ਦੇਣੀ।
ਲੇਬਰ ਦੇਣੀ।
ਨਹੀਂ ਤੇ ਆਮ ਤੌਰ ਤੇ ਕੀ ਕੀਤਾ ਜਾਂਦਾ ਕਿ ਬਾਹਰੋਂ ਜਲੰਧਰੋਂ, ਅੰਮ੍ਰਿਤਸਰੋਂ, ਵੱਡੀ ਜਿਹੜੇ ਸ਼ਹਿਰ ਆ, ਉੱਥੋਂ ਮੰਗਵਾਉਂਦੇ ਨੇ ਸਾਰਾ।
ਸਰ, ਉਹ ਗਾਹਕ ਤੇ ਬੋਝ ਪੈਣਾ ਨਾ ਸਰ, ਉਹਨਾਂ ਬਜਟ ਵੱਧ ਬਣਨਾ ਜੀ।
ਉਹਨਾਂ ਬਜਟ ਵੱਧ।
ਬਜਟ ਵੱਧ ਬਣਨਾ ਹੈ। ਅਸੀਂ ਹੁਣ ਆਪਣੀਆਂ ਚੀਜ਼ਾਂ ਜਿਹੜੀਆਂ ਪੇਸ਼ ਕਰਨੀਆਂ ਨੇ, ਉਹ ਬਜਟ ਗਾਹਕ ਦਾ ਫਾਇਦਾ ਹੋਣਾ ਸਰ।
ਨਹੀਂ, ਇਹੀ ਕਾਰਨ ਹੈ, ਤੁਹਾਡੀ ਗੱਲਬਾਤ ਤੋਂ ਜ਼ਾਹਰ ਹੈ ਕਿ ਜਿਵੇਂ ਇਹਦੇ ਨਾਲ ਕੈਟਰਿੰਗ ਵਾਸਤੇ ਜਿਹੜੇ ਲੱਖਾਂ ਰੁਪਏ ਕਰ ਲੈਂਦੇ ਨੇ, ਕੋਈ 5 ਲੱਖ ਕਰਦਾ, ਕੋਈ 6 ਲੱਖ ਕਰ ਲੈਂਦਾ, ਹੈ ਨਾ, ਕੋਈ 4 ਲੱਖ ਕਰਦਾ, ਉਹਨਾਂ ਦੇ ਰੇਟਾਂ ਦਾ ਵੀ ਵੱਧ ਕਾਰਨ ਹੈ ਕਿ ਸਾਰਾ ਕੁਝ ਉਹਨਾਂ ਨੇ ਰੈਡੀਮੇਡ ਪ੍ਰੋਵਾਈਡ ਕਰਾਉਣਾ।
ਹਾਂਜੀ, ਹਾਂਜੀ।
ਤੇ ਤੁਹਾਡੇ ਸਾਰੇ ਆਪਣੇ ਪ੍ਰਬੰਧ ਨੇ।
ਸਰ, ਅਸੀਂ ਫਰੈਸ਼ ਸੌਦਾ ਬਣਾਉਣਾ, ਪੈਲਸ ਵਿੱਚ ਆ ਕੇ ਬਣਾਉਣਾ।
ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਪਿੱਛੋਂ ਰੈਡੀਮੇਡ ਆ ਗਿਆ, ਕੀ ਪਤਾ ਕਿੱਦਾਂ ਬਣਿਆ, ਕਿੱਦਾਂ ਨਹੀਂ ਬਣਿਆ। ਸਾਨੂੰ ਹੁਣ ਤੇ ਤਸੱਲੀ ਨਹੀਂ ਹੁੰਦੀ ਜਿੰਨ ਚਿਰ ਆਪਣੇ ਸਾਹਮਣੇ ਬਣਾਈਏ।
ਨਹੀਂ, ਅੱਜ ਵੀ ਅਸੀਂ ਸਵੇਰ ਦੇ ਜਿਵੇਂ ਸਾਡੇ NIRLEP TV ਦੇ ਟੀਮ ਆਈ ਸੀ ਇੱਥੇ ਸਵੇਰੇ, ਤੁਸੀਂ ਸਵੇਰ ਤੋਂ ਤੜਕਸਾਰ ਤੋਂ ਆਪ ਲੱਗੇ ਹੋਏ ਹੋ, ਹਾਲਾਂਕਿ ਜਿਹੜੇ ਰਿਸ਼ਤੇਦਾਰ ਨੇ ਉਹ ਹੁਣ ਆਉਂਦੇ ਨਜ਼ਰ ਆ ਰਹੇ ਨੇ, ਹੈ ਨਾ? ਸਾਰੇ ਪ੍ਰਬੰਧ ਜਿਹੜੇ ਨੇ ਉਹ ਤੁਸੀਂ ਅਗਾਊਂ ਕਰ ਦਿੱਤੇ ਗਏ ਨੇ ਤੇ ਸਵੇਰ ਤੋਂ ਤੁਸੀਂ ਆਪ ਜੁਟੇ ਹੋਏ ਹੋ ਸਟਾਲਾਂ ਦੇ ਨਾਲ।
ਨਹੀਂ ਜੀ ਨਹੀਂ, ਉਹ ਆਪ ਤੇ ਬਣਨਾ ਪੈਂਦਾ ਜੀ, ਆਪ ਨਾ ਕੰਮ ਕਰਾਂਗੇ ਤਾਂ ਨਹੀਂ ਗੱਲ ਬਣਨੀ। ਹੈਂਡਲ ਤੇ ਕਰਨਾ ਪੈਂਦਾ। ਗਾਹਕ ਦੇਖੋ ਜੀ, ਕੈਟਰਿੰਗ ਨਹੀਂ ਕਰਾਉਂਦਾ, ਲੇਬਰ ਤੇ ਕੰਮ ਕਰਾ ਲੈਂਦਾ।
ਜੀ, ਜੀ।
ਅਸੀਂ ਤਾਂ ਵੈਸੇ ਵੀ ਕੈਟਰਿੰਗ ਵਾਲਾ ਕੰਮ ਕਰ ਨਹੀਂ ਰਹੇ ਹੈਗੇ।
ਕਰ ਹੀ ਨਹੀਂ ਰਹੇ।
ਅਸੀਂ ਤੇ ਲੇਬਰ ਦੇ ਪੈਸੇ ਹੀ ਲੈਣੇ ਆ, ਸਾਡੇ ਨਾਲ ਗਾਹਕ ਬਹਿ ਕੇ ਗੱਲ ਕਰ ਲੇ। ਭਾਈ ਜੇ ਤੂੰ ਆਪਣਾ ਬਜਟ ਬਣਾਉਣਗੇ ਤੇ ਸਾਡੇ ਕੋਲ ਬਿੱਲ ਲੈਣ, ਸਾਡੀ ਜੋ ਮਿਹਨਤ ਬਣਦੀ ਆ।
ਅੱਛਾ, ਬਿੱਲ ਵੀ ਦਿਖਾ ਦਿੰਦੇ ਹੋ ਤੁਸੀਂ?
ਦਿਖਾ ਦਾਂਗੇ ਸਰ, ਬਿੱਲ ਦਿਖਾ ਦਾਂਗੇ।
ਸਾਡਾ ਖਰਚਾ ਕਿੰਨਾ ਆਇਆ?
ਇੰਨਾ ਖਰਚਾ ਤੁਹਾਡਾ ਆਇਆ, ਤੁਸੀਂ ਸਾਡੀ ਮਿਹਨਤ ਦੇ ਦਿਓ ਜਿੰਨੀ ਹੈਗੀ।
ਮਿਹਨਤ ਦੇ ਦਿਓ ਜੀ।
ਹਾਂਜੀ।
ਕਹਿਣ ਦਾ ਮਤਲਬ ਕਿ ਤੁਹਾਡੀ ਆਪਣੀ ਜਿਹੜੀ ਇੱਕ ਤਰ੍ਹਾਂ ਦੀ ਲੇਬਰ ਆ, ਇੱਕ ਤਰ੍ਹਾਂ ਦੀ ਮਿਹਨਤ ਆ, ਉਹਦੇ ਨਾਲ ਹੀ ਤੁਹਾਨੂੰ ਸਕੂਨ ਹੈਗਾ ਕਿ ਸਾਡੀ ਅੱਜ ਦੀ ਦਿਹਾੜੀ ਬਣ ਜਾਵੇ।
ਬਿਲਕੁਲ, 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 ਬਿਲਕੁਲ ਜੀ, ਇਹੋ ਵੱਡੀ
ਇਹ ਲਾਲਚ ਨਹੀਂ ਹੈਗਾ ਕਿ 50,000 ਬਚ ਜੇ ਜਾਂ ਲੱਖ ਬਚ ਜੇ।
ਨਹੀਂ ਜੀ, 50,000 ਲੱਖ ਨੂੰ ਕੀ ਕਰਨਾ ਹੈਗਾ ਜੀ।
ਬੜੀ ਦੂਰ ਦੀ ਗੱਲ।
ਹਾਂਜੀ, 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 ਹਾਂਜੀ। ਅਸੀਂ ਤੇ ਗਾਹਕ ਨੂੰ ਬਿੱਲ ਦਿਖਾ ਦਈਦੇ ਆ ਜੀ, ਤੁਸੀਂ ਆਪ ਸੌਦਾ ਲਓ। ਮਤਲਬ ਸਾਨੂੰ ਮੇਨ ਹੈ ਪਾਵਰ ਕਰ ਦਿਓ, ਤੁਸੀਂ ਟੈਨਸ਼ਨ ਫ੍ਰੀ ਹੋ ਜਾਓ, ਸਮਾਨ ਸਾਨੂੰ ਲੈ ਕੇ ਦਿਓ, ਅਸੀਂ ਤੁਹਾਡਾ ਕੰਮ ਕਰਾਂਗੇ, ਜੋ ਗੁੱਡਵਿਲ ਹੋਏਗੀ ਸਾਨੂੰ ਦੇ ਦਿਓ।
ਠੀਕ ਹੈ। ਸੋ ਅਖੀਰ ਦੇ ਵਿੱਚ ਜਿਵੇਂ ਵੱਡੀ ਗਿਣਤੀ ਦੇ ਵਿੱਚ ਤੁਹਾਡੇ ਨਾਲ ਗਾਹਕ ਜੁੜੇ ਹੋਏ ਨੇ, ਜ਼ਿਲ੍ਹੇ ਦੇ ਵਿੱਚ ਤੁਹਾਡੀ ਫੇਸ ਵੈਲਿਊ ਵੀ ਹੈਗੀ, ਬੇਦੀ ਕਰਕੇ ਤੁਹਾਨੂੰ ਜਾਣਦੇ ਹੈਗੇ, ਬੇਦੀ ਪਰਿਵਾਰ ਕਰਕੇ, ਤਾਂ ਕੀ ਮੈਸੇਜ ਕੀ ਦਿਓਗੇ ਜਿਹੜੇ ਗਾਹਕਾਂ ਦਾ ਤੁਹਾਡੇ ਤੇ ਰੱਬ ਵਰਗਾ ਭਰੋਸਾ ਬਣਿਆ ਹੋਇਆ?
ਮੈਂ ਕਹਿੰਦਾ ਜੀ, ਚਲੋ ਲਿੰਕ ਤੇ ਸਾਡੇ ਬਣੇ ਦੇ ਆ, ਜਿਹੜੇ ਗਾਹਕਾਂ ਨੇ ਸਾਡੇ ਕੋਲ ਕੰਮ ਕਰਾਏ ਦੇ ਆ, ਉਹ ਤੇ ਚਲੋ ਸਾਡੇ ਨਾਲ ਰਲੇ ਦੇ ਆ ਬਿਲਕੁਲ।
ਮੌਕਾ ਜ਼ਰੂਰ ਦੇਣ।
ਬਾਕੀ ਦੂਜੇ ਬੰਦਿਆਂ ਨੂੰ ਮੌਕਾ ਦੇਣ ਵਾਲੀ ਗੱਲ ਹੈ ਜੀ, ਉਹ ਮੌਕਾ ਦੇਣ, ਬਾਕੀ ਤੇ ਸਾਡੀ ਗੇਮ ਠੀਕ ਹੈ।
ਠੀਕ ਹੈ ਜੀ।
ਹਾਂਜੀ, ਹਾਂਜੀ।
ਸੋ ਇਹ ਸਨ ਜੋ ਬੇਦੀ ਵੀਰ ਜੀ, ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਜੋ ਕੈਟਰਿੰਗ ਦਾ ਸਭ ਤੋਂ ਘੱਟ ਰੇਟ ਦਾ ਜਿਹੜਾ ਰਾਜ ਦੱਸਿਆ, ਬੇਸ਼ੱਕ ਕੁਆਲਿਟੀ ਜਿਹੜੀ ਆ ਹਾਈ ਕੁਆਲਿਟੀ ਆ, ਹਾਈ ਸਟੈਂਡਰਡ ਆ। ਜਦੋਂ ਸਟਾਲਾਂ ਦੇ ਉੱਪਰ ਨਿਰਲੇਪ ਟੀਵੀ ਵੱਲੋਂ ਵੀ ਝਾਤੀ ਮਾਰੀ ਗਈ ਹੈ ਜਾਂ ਟੇਸਟ ਚੈੱਕ ਕੀਤੇ ਗਏ ਨੇ ਤੇ ਬਾ ਕਮਾਲ ਟੇਸਟ ਸਨ। ਜੇਕਰ ਕੁਆਲਿਟੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੱਸਿਆ ਕਿ ਸਾਰੀਆਂ ਇਹ ਜਿਹੜੇ ਪਕਵਾਨ ਨੇ, ਚਾਹੇ ਟਿੱਕੀ ਹੈ, ਸਟਾਲ ਨੇ, ਸਾਰੇ ਦੇਸੀ ਘਿਓ ਦੇ ਵਿੱਚ ਜਿਹੜੇ ਨੇ ਇਹ ਤਿਆਰ ਕੀਤੇ ਜਾਂਦੇ ਨੇ। ਸੋ ਹੱਥੀਂ ਕੰਮ ਕਰਕੇ ਉਹ ਕਹਿੰਦੇ ਅਸੀਂ ਆਪਣੀ ਜਿਹੜੀ ਮਿਹਨਤ ਮਜ਼ਦੂਰੀ ਹੁੰਦੀ ਆ ਉਹ ਹੀ ਬਚਾਉਣੀ ਹੁੰਦੀ ਆ, ਨਾ ਕਿ ਪਰਿਵਾਰਾਂ ਦੇ ਕੋਲੋਂ ਲੱਖਾਂ ਰੁਪਏ ਬਟੋਰਨੇ ਹੁੰਦੇ ਆ। ਉਹਨਾਂ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਜਿੰਨਾ ਵੀ ਉਹਨਾਂ ਨੇ ਰੇਟ ਤੈਅ ਕੀਤਾ ਹੁੰਦਾ, ਠੇਕਾ ਕੀਤਾ ਹੁੰਦਾ, ਉਹਦੇ ਬਿੱਲ ਵੀ ਪਰਿਵਾਰ ਨੂੰ ਜਿਹੜੇ ਆ ਉਹ ਦਿਖਾ ਦਿੱਤੇ ਜਾਂਦੇ ਆ ਕਿ ਇੰਨਾ ਸਾਡਾ ਖਰਚਾ ਆਇਆ। ਜੇਕਰ ਖਰਚਾ ਵੱਧ ਜਾਵੇ ਤੇ ਤਾਂ ਵੀ ਪਰਿਵਾਰ ਨਾਲ ਬਹਿ ਕੇ ਸਾਰਾ ਕੁਝ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਿੱਤਾ ਜਾਂਦਾ। ਸੋ ਨਿਰਲੇਪ ਟੀਵੀ ਵੱਲੋਂ ਵੀ ਇਹੀ ਕਾਮਨਾ ਕੀਤੀ ਜਾਂਦੀ ਹੈ ਕਿ ਇਹਨਾਂ ਦੇ ਜੋ ਕਾਰੋਬਾਰ ਨੇ ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦੇ ਰਹਿਣ ਤੇ ਤਰੱਕੀ ਦੀਆਂ ਹਰ ਮੰਜ਼ਲਾਂ ਜਿਹੜੀਆਂ ਨੇ ਇਹ ਸਰ ਕਰਦੇ ਰਹਿਣ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।